ਹੀਰ ਸਾਹਿਬ, ਕੈਨੇਡਾ ਦਾ ਬਹੁਤ ਸੋਹਣਾ ਪ੍ਰੋਵਿੰਸ ਬ੍ਰਿਟਿਸ਼ ਕੋਲੰਬੀਆ ਜੇ ਅਸੀਂ ਦੇਖੀਏ ਤੇ ਅ, ਲੋਕ ਲਾਈਕ ਕਰਦੇ ਨੇ ਕਿ ਅਸੀਂ ਉੱਥੇ ਜਾਈਏ। ਖਾਸ ਕਰਕੇ ਪੰਜਾਬੀ ਜਿਹੜੇ B C 'ਚ ਬੈਠੇ ਨੇ, ਉਹ ਬਾਕੀ ਪ੍ਰੋਵਿੰਸ ਨੂੰ ਬਹੁਤਾ ਲਾਈਕ ਨਹੀਂ ਕਰਦੇ, ਪਰ ਹੁਣ ਸਰਵੇ ਕਹਿੰਦੇ ਨੇ ਕਿ ਲੋਕ B C ਛੱਡਣਾ ਚਾਹੁੰਦੇ ਨੇ। ਕੀ ਕਾਰਨ ਹੈ? ਉਹ ਕਿਹੜੇ ਲੋਕ ਨੇ?
ਸੋ ਇੱਕ ਤਾਂ ਇਹ ਗੱਲ ਅਸੀਂ ਪਹਿਲਾਂ ਕਰ ਲਈਏ ਕਿ ਜਿਹੜੇ B C ਵਿੱਚ ਵੈਲ ਸੈਟਲਡ ਨੇ, ਦੇਰ ਤੋਂ ਰਹਿ ਰਹੇ ਨੇ, ਸਵਰਗ ਹੈ B C। ਜਿਵੇਂ ਉਹਨਾਂ ਦੀ ਲਾਇਸੈਂਸ ਪਲੇਟ ਤੇ ਲਿਖਿਆ ਹੁੰਦਾ ਨਾ, ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ, ਹੈ ਵੀ ਆ, ਧਰਤੀ ਤੇ ਜੰਨਤ ਹੀ ਇੱਕ ਵਾਂਗ ਹੀ ਆ, ਸੋਹਣਾ ਆ, ਕੋਈ ਡਾਊਟ ਨਹੀਂ ਹੈ।
ਬ੍ਰਿਟਿਸ਼ ਕੋਲੰਬੀਆ ਜੀ।
ਵੈਦਰ ਦੀ ਵੀ ਵੱਡੇ ਏਰੀਏ ਦੇ, ਇੱਕ ਠੀਕ ਠਾਕ ਏਰੀਏ ਦੇ ਵਿੱਚ ਵੈਦਰ ਵੀ ਬਹੁਤ ਸੋਹਣਾ, ਜਿਹੜਾ ਕਿ ਬਾਕੀ ਕੈਨੇਡਾ ਵਿੱਚ ਨਹੀਂ ਆਮ ਤੌਰ ਤੇ ਮਿਲਦਾ।
ਬਿਲਕੁਲ ਹੂੰ ਹੂੰ ਹੂੰ
ਐਕਟੀਵਿਟੀ ਆਊਟਡੋਰ ਕਾਫੀ ਵੱਧ ਜਾਂਦੀ ਹੈ। ਸੋ ਇੱਕ ਤੁਹਾਡੀ ਹਿਊਮਨ ਜਿਹੜੀ ਇੱਕ ਕਹਿ ਲਓ ਕਿ ਸਾਡੀ ਅੱਗੇ ਵਧਣ ਦਾ ਜਿਹੜਾ ਸਿਸਟਮ ਹੈ, ਉਹਦੇ ਵਿੱਚ ਕੰਟਰੀਬਿਊਟ ਕਰਦਾ। ਪਰ B C ਸਰਕਾਰ ਦੇ ਕੁਝ ਅੰਕੜੇ ਕੀ ਕਹਿੰਦੇ ਨੇ, ਉਹਦੇ ਬਾਰੇ ਜਰਾ ਗੱਲ ਕਰਦੇ ਹਾਂ।
ਜੀ ਜੀ ਸ਼ੋਰ।
ਹੁਣ ਬ੍ਰਿਟਿਸ਼ ਕੋਲੰਬੀਆ ਦੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਨੇ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਟ ਕਰਕੇ ਪਿਛਲੇ ਮਹੀਨਿਆਂ ਦੇ ਵਿੱਚ, ਬਲਕਿ ਪਿਛਲੇ ਦੋ ਕੁ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਗਏ ਨੇ ਆਸੇ-ਪਾਸੇ ਨੂੰ, ਜ਼ਿਆਦਾ ਅਲਬਰਟਾ ਨੂੰ ਗਏ ਨੇ, ਸਭ ਨੂੰ ਪਤਾ ਇਸ ਗੱਲ ਦਾ। ਪਰ ਅਸੀਂ ਇਹ ਜਿਹੜੀ ਖਬਰ ਸਾਂਝੀ ਕਰ ਰਹੇ ਹਾਂ, B C ਵਿੱਚ ਰਹਿ ਰਹੇ ਪੁਰਾਣੇ ਲੋਕਾਂ ਲਈ ਨਹੀਂ ਹੈ, ਜਿਹੜੇ ਅਜੇ ਵੀ ਦੇਖ ਰਹੇ ਨੇ ਕਿ ਸਾਡੇ ਲਈ ਬੈਟਰ ਆਪਸ਼ਨ ਕੀ ਹੈ, ਉਹਨਾਂ ਵਾਸਤੇ ਹੈ। ਇਹ ਇੱਕ Business Council of British Columbia ਇੱਕ ਸੰਸਥਾ ਹੈ, ਸਰਕਾਰੀ ਸੰਸਥਾ, ਇਹ ਸਰਕਾਰੀ ਨਹੀਂ ਹੈ, ਮਾਫ ਕਰਨਾ, B C B C, Business Council of British Columbia, ਉਹਨਾਂ ਦੀ ਇੱਕ ਸਰਵੇ ਰਿਪੋਰਟ ਹੈ। ਉਹਦੇ ਵਿੱਚ ਪਤਾ ਲੱਗਦਾ ਹੈ ਕਿ ਅਸੀਂ ਕਾਰਨ ਜਿਹੜੇ ਨੇ ਲੱਭਣ ਦਾ ਯਤਨ ਕੀਤਾ ਕਿ ਬ੍ਰਿਟਿਸ਼ ਕੋਲੰਬੀਆ ਵਿੱਚੋਂ ਲੋਕ ਕਿਉਂ ਮੂਵ ਅਰਾਊਂਡ ਕਰਨਾ ਚਾਹੁੰਦੇ ਨੇ, ਤੇ ਜਿਹੜੇ ਕਾਰਨ ਸਾਹਮਣੇ ਆਉਂਦੇ ਨੇ ਉਹ ਕੋਈ ਨਵੇਂ ਨਹੀਂ ਹੈਗੇ, ਵੀ ਲੋਕ ਗੁੱਸੇ ਨੇ ਤੇ ਕੁਝ ਕਈਆਂ ਨੂੰ ਖਦਸ਼ਾ ਵੀ ਹੈ, ਤੇ ਕੁਝ ਜਿਹੜੇ ਨੇ ਆਪਣੇ ਆਲੇ ਦੁਆਲੇ ਜੋ ਉਹਨਾਂ ਦੇ ਹੋ ਰਿਹਾ ਉਹਨੂੰ ਕੰਟਰੋਲ ਨਾ ਕਰ ਸਕਣ ਦੀ ਜਿਹੜੀ ਉਹਨਾਂ ਦੀ ਸਥਿਤੀ ਹੈ, ਉਹਦੇ ਤੋਂ ਥੋੜ੍ਹੇ ਜਿਹੇ ਨਿਰਾਸ਼ ਵੀ ਨੇ। ਤੇ ਇਹ ਵੀ ਕਿ ਜਿਹੜੀ ਕਿ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ ਦੀ ਜਿਹੜੀ ਮਾੜੀ ਇਕਨੋਮਿਕ ਸਥਿਤੀ ਹੈ, ਬਹੁਤ ਹੀ ਵਧੀਆ ਨਹੀਂ ਹੈ ਬਾਕੀ ਸੂਬੇ ਦੇ ਮੁਕਾਬਲੇ, ਉਹ ਵੀ ਇੱਕ ਕਾਰਨ ਹੈ। ਪਰ ਮੁੱਖ ਕਾਰਨ ਜਿਹੜੇ ਉੱਭਰ ਕੇ ਸਾਹਮਣੇ ਆਏ ਨੇ, ਜੇ ਸੌ ਨੂੰ ਪੁੱਛਿਆ ਗਿਆ ਤਾਂ ਉਹਨਾਂ ਵਿੱਚੋਂ ਛੱਤੀ ਪਰਸੈਂਟ ਨੇ ਕਿਹਾ ਕਿ ਹਾਊਸਿੰਗ ਐਂਡ ਅਫੋਰਡੇਬਿਲਟੀ, ਕਿ ਹਾਊਸਿੰਗ ਤੇ ਅਫੋਰਡੇਬਿਲਟੀ ਜਿਹੜੀ ਹੈ ਇਹ ਛੱਤੀ ਪਰਸੈਂਟ ਲੋਕਾਂ ਨੂੰ ਮਜਬੂਰ ਕਰ ਰਹੀ ਹੈ ਸੋਚਣ ਲਈ ਕਿ ਅਸੀਂ ਦੂਸਰੇ ਸੂਬਿਆਂ ਦੇ ਵਿੱਚ ਚਲੇ ਜਾਈਏ। ਕਾਸਟ ਆਫ ਲਿਵਿੰਗ ਕਾਫੀ ਜ਼ਿਆਦਾ ਵੱਧ ਚੁੱਕੀ ਹੈ ਤੇ ਲੈਕ ਆਫ ਸਪਲਾਈ ਤੇ ਨਾਲ high construction cost, home ownership ਜਿਹੜੀ ਹੈ ਜੀ, ਲੰਬੇ ਸਮੇਂ ਲਈ ਘਰ ਤਾਂ ਲੈਣਾ ਹੀ ਆ ਤੇ ਉਹ ਉਹ ਜਿਹੜਾ ਹੈ ਉਹ ਰੇਂਜ ਤੋਂ ਬਾਹਰ ਹੁੰਦਾ ਜਾ ਰਿਹਾ, ਇੱਕ ਛੱਤੀ ਪਰਸੈਂਟ ਦਾ ਇਹ ਕਾਰਨ ਹੈ। ਟੈਕਸ ਤੇ ਰੈਗੂਲੇਸ਼ਨ, ਰੈਗੂਲੇਸ਼ਨਸ ਜਿਹੜੀਆਂ ਕੁਝ ਬਹੁਤ ਸਖਤ ਨੇ, ਤੇ ਜਿਵੇਂ ਕਿ ਲਾਇਸੈਂਸਿੰਗ ਕਹਿ ਲਓ ਜਾਂ ਕੋਈ ਹੋਰ ਚੀਜ਼ਾਂ ਹੋਣਗੀਆਂ, ਉਹਨਾਂ ਤੇ ਇੰਨੀ ਜ਼ਿਆਦਾ ਸਖਤੀ ਹੈ ਤੇ ਉਹਦੇ ਕਰਕੇ ਵੀ ਅਠਾਈ ਪਰਸੈਂਟ ਲੋਕ ਜਿਹੜਾ ਨਾ ਉਹਨੂੰ ਛੱਡਣਾ ਚਾਹੁੰਦੇ ਨੇ। ਅਤੇ ਲੇਅਰਸ ਆਫ ਰੈੱਡ ਟੇਪਿਜ਼ਮ, ਲਾਲ ਫੀਤਾਸ਼ਾਹੀ ਦੀਆਂ ਪਰਤਾਂ ਤੇ ਵਧੇ ਹੋਏ ਉਹਨਾਂ ਕੋਲੋਂ ਉਗਰਾਉਣ ਵਾਲੇ ਜਿਹੜੀ ਡਿਊਟੀਆਂ ਉਗਰਾਈਆਂ ਜਾਂਦੀਆਂ ਲੋਕਾਂ ਕੋਲੋਂ, ਉਹ ਵੀ ਇੱਕ ਕਾਰਨ ਹੈ। ਬਿਜ਼ਨਸ ਚਲਾਉਣ ਲਈ ਜਾਂ ਰਿਟਾਇਰਮੈਂਟ ਲਈ ਕੋਈ ਸੇਵ ਕਰਨਾ ਜਿਹੜਾ ਜ਼ਿਆਦਾ ਮੁਸ਼ਕਲ ਹੁੰਦਾ ਜਾ ਰਿਹਾ।
ਜੌਬਸ ਐਂਡ ਵੇਜਸ, ਨੌਕਰੀਆਂ ਤੇ ਤਨਖਾਹਾਂ ਤੇਈ ਪਰਸੈਂਟ ਹੈ। ਜੌਬ ਕ੍ਰੀਏਸ਼ਨ, ਜਿਹੜੀਆਂ ਨਵੀਆਂ ਨੌਕਰੀਆਂ ਪੈਦਾ ਕਰਨ ਦੀ ਸਮਰੱਥਾ ਆ, ਉਹ ਜਿਹੜੀ ਆ ਉਹ ਉਨੀ ਤੇਜ਼ ਨਹੀਂ ਹੈ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਤੇ ਸੈਲਰੀਜ਼ ਜਿਹੜੀਆਂ ਉਨੀ ਤੇਜ਼ੀ ਨਾਲ ਨਹੀਂ ਵਧ ਰਹੀਆਂ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਉਹ ਬਹੁਤ ਸਖਤ ਮਿਹਨਤ ਕਰ ਰਹੇ ਨੇ, ਪਰ ਪਹਿਲਾਂ ਨਾਲੋਂ ਵੀ ਜ਼ਿਆਦਾ ਕਰ ਰਹੇ ਨੇ, ਪਰ ਪਿੱਛੇ ਰਹਿੰਦੇ ਜਾ ਰਹੇ ਨੇ। ਇਹ ਵੀ ਇੱਕ ਕਾਰਨ ਹੈ। ਸੋ ਇਹ ਇਹ ਇਹਦੇ ਇਹ ਬਾਈ ਤੇਈ ਪਰਸੈਂਟ ਲੋਕ ਇਹ ਮੰਨਦੇ ਨੇ। ਸੋ ਅਠਾਰਾਂ ਪਰਸੈਂਟ ਇਹ ਮੰਨਦੇ ਨੇ ਕਿ ਪਬਲਿਕ ਸਰਵਿਸਿਜ਼ ਉਹ ਬਹੁਤ ਪਿੱਛੇ ਰਹਿ ਗਈਆਂ ਨੇ, ਜਿਹਦੇ ਵਿੱਚ ਹੈਲਥ ਕੇਅਰ ਤੇ ਟਰਾਂਸਪੋਰਟੇਸ਼ਨ ਹੈ। ਪਬਲਿਕ ਟਰਾਂਸਪੋਰਟੇਸ਼ਨ ਜਿਹੜੀ ਹੈ, ਉਹਦਾ ਇਨਫਰਾਸਟ੍ਰਕਚਰ ਜਿਹੜਾ ਕਮਜ਼ੋਰ ਹੋ ਚੁੱਕਾ। ਹੈਲਥ ਕੇਅਰ ਦੇ ਵਿੱਚ ਵੇਟ ਟਾਈਮ ਦੂਸਰੇ ਸੂਬਿਆਂ ਨਾਲੋਂ ਵੀ ਜ਼ਿਆਦਾ ਲੰਬੇ ਹੁੰਦੇ ਜਾ ਰਹੇ ਨੇ ਤੇ ਹਜ਼ਾਰਾਂ ਬ੍ਰਿਟਿਸ਼ ਕੋਲੰਬੀਅਨ ਇਸ ਬਾਰੇ ਸੋਚਦੇ ਨੇ ਕਿ ਫੈਮਿਲੀ ਡਾਕਟਰ ਜਿਹੜਾ ਆ, ਉਹਦੀ ਅਵੇਲੇਬਿਲਟੀ ਜਿਹੜੀ ਹੈ ਸਾਨੂੰ ਨਹੀਂ ਹੈ। ਸੋ ਇਹਦੇ ਨਾਲ ਬ੍ਰਿਟਿਸ਼ ਕੋਲੰਬੀਅਨ ਜਿਹੜੇ ਨੇ ਉਹ ਕਿੱਥੇ ਕਿੱਥੇ ਨੂੰ ਜਾ ਰਹੇ ਨੇ, ਅਸੀਂ ਅੰਕੜੇ ਬਹੁਤ ਵਾਰੀ ਸਾਂਝੇ ਕੀਤੇ ਤੇ ਅਲਬਰਟਾ ਵਿੱਚ ਜਾਣਾ ਉਹਨਾਂ ਦਾ ਨਵਾਂ ਨਹੀਂ ਹੈ। ਸਟੈਟਿਸਟਿਕਸ ਕੈਨੇਡਾ ਸਰਕਾਰੀ ਏਜੰਸੀ ਦਾ ਕਹਿਣਾ ਹੈ ਕਿ ਕੁਆਟਰਲੀ ਇੰਟਰਪ੍ਰੋਵਿੰਸ਼ੀਅਲ ਸ਼ਿਫਟ ਜਿਹੜਾ ਹੈ ਕਿ ਤਿੰਨ ਕੁ ਮਹੀਨਿਆਂ ਦੇ ਵਿੱਚ ਜੁਲਾਈ ਤੋਂ ਲੈ ਕੇ ਸਤੰਬਰ ਦੋ ਹਜ਼ਾਰ ਚੌਵੀ ਦੀ ਜੇ ਗੱਲ ਕਰੀਏ ਤਾਂ ਤੇਰਾਂ ਹਜ਼ਾਰ ਬ੍ਰਿਟਿਸ਼ ਕੋਲੰਬੀਆ ਵਾਸੀ ਦੂਸਰੇ ਸੂਬਿਆਂ ਨੂੰ ਚਲੇ ਗਏ ਬ੍ਰਿਟਿਸ਼ ਕੋਲੰਬੀਆ ਨੂੰ ਬਾਏ ਬਾਏ ਕਹਿ ਕੇ, ਤੇ ਇਹਨਾਂ ਤੇਰਾਂ ਹਜ਼ਾਰ ਦੇ ਵਿੱਚੋਂ ਪਚਾਨਵੇਂ ਸੌ ਇਕੱਲੇ ਅਲਬਰਟਾ ਵਿੱਚ ਗਏ। ਸੋ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸਰਕਾਰ ਇਹ ਕਾਰਨ ਲੱਭਣ ਦਾ ਯਤਨ ਕਰ ਰਹੀ ਹੈ ਕਿ ਸਾਡੇ ਕੋਲ ਲੋਕ ਟਿਕਦੇ ਕਿਉਂ ਨਹੀਂ।